ਥੰਬਨੇਲ ਤੋਂ ਤੁਹਾਨੂੰ ਥੋੜਾ ਆਈਡੀਆ ਵੈਸੇ ਹੀ ਹੋ ਗਿਆ ਹੋਊਗਾ ਕਿ ਆਪਣਾ ਇਹ ਟੌਪਿਕ ਕਿਸ ਬਾਰੇ ਆ। ਤੇ ਸਭ ਤੋਂ ਪਹਿਲਾਂ ਮੇਰੇ ਲਈ ਇਹ ਚੀਜ਼ ਕਲੀਅਰ ਕਰਨੀ ਜ਼ਰੂਰੀ ਆ ਕਿ ਜਿਹੜਾ ਵੀ ਕੁਝ ਮੈਂ ਤੁਹਾਨੂੰ ਅੱਗੇ ਦੱਸਣ ਜਾ ਰਿਹਾ, ਜਿਹੜਾ ਵੀ ਡਾਟਾ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਅਮਰੀਕਾ ਤੇ ਇੰਗਲੈਂਡ ਦੇ ਬੱਚਿਆਂ ਦੇ ਬਾਰੇ 'ਚ, ਉਹ ਮੇਰੀ ਕੋਈ ਨਿੱਜੀ ਰਾਏ ਨਹੀਂ ਹੈਗੀ। ਤਾਂ ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਮੈਂ ਤੁਹਾਨੂੰ ਉਹਦਾ ਸੋਰਸ ਦੱਸਾਂ। ਮੇਰਾ ਸੋਰਸ ਹੈ ਇੱਕ ਜਾਮਾ ਨਾਮ ਦੀ ਆਰਗੇਨਾਈਜੇਸ਼ਨ। ਪਹਿਲਾਂ ਹੁਣ ਇਹ ਦੇਖਦੇ ਹਾਂ ਕਿ ਜਾਮਾ ਕੀ ਆ। ਜਾਮਾ ਦੀ ਫੁੱਲ ਫਾਰਮ ਹੈਗੀ ਆ Journal of American Medical Association. ਇਹ ਇੱਕ ਤਰ੍ਹਾਂ ਦੇ ਜਰਨਲ ਨੇ, ਇਹ ਆਪਣੇ ਪੇਪਰ ਪਬਲਿਸ਼ ਕਰਦੇ ਰਹਿੰਦੇ ਨੇ ਅਮਰੀਕਨ ਲੋਕਾਂ ਦੀ ਸਿਹਤ ਦੇ ਬਾਰੇ ਦੇ ਵਿੱਚ, ਉਹਨਾਂ ਦੀ ਹੈਲਥ ਦੇ ਬਾਰੇ 'ਚ। 1883 ਦੇ ਵਿੱਚ ਇਸ ਜਰਨਲ ਦੀ ਸ਼ੁਰੂਆਤ ਹੁੰਦੀ ਆ ਨਾਥਨ ਸਮਿਥ ਡੇਵਿਸ ਦੁਆਰਾ, ਤੇ ਅੱਜ ਦੇ ਦਿਨ ਜਾਮਾ ਨੂੰ ਪੂਰੇ ਅਮਰੀਕਾ ਦੇ ਵਿੱਚ ਜਿੰਨੇ ਵੀ ਜਰਨਲ ਛਪਦੇ ਆ, ਜਿੰਨੇ ਵੀ ਪੇਪਰ ਮੇਨਲੀ ਛਪਦੇ ਆ, ਜਿਨ੍ਹਾਂ ਦਾ ਇਸ ਤਰ੍ਹਾਂ ਦਾ ਕੰਮ ਹੁੰਦਾ, ਉਹਦੇ ਵਿੱਚ ਇਹਨਾਂ ਦੀ ਔਥੈਂਟੀਕੇਸ਼ਨ, ਮਤਲਬ ਕਿਸ ਹੱਦ ਤੱਕ ਇਹ ਸਹੀ ਹੁੰਦੇ ਆ, ਚੌਥੇ ਨੰਬਰ ਦੇ ਉੱਪਰ ਰੱਖਿਆ ਗਿਆ। ਹੁਣ ਤੁਸੀਂ ਦੇਖ ਲਓ ਕਿ ਪੂਰੇ ਅਮਰੀਕਾ ਦੇ ਵਿੱਚ ਕਿੰਨੀਆਂ ਆਰਗੇਨਾਈਜੇਸ਼ਨਸ ਹੋਣਗੀਆਂ ਜਿਹੜੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ ਨੇ, ਜਾਮਾ ਨੂੰ ਚੌਥੇ ਨੰਬਰ ਦੇ ਉੱਪਰ ਰੱਖਿਆ ਗਿਆ। ਤਾਂ ਇੱਥੋਂ ਆਪਾਂ ਨੂੰ ਪਤਾ ਲੱਗਦੀ ਆ ਇਹਨਾਂ ਦੇ ਅੰਕੜਿਆਂ ਦੀ ਭਰੋਸੇਯੋਗਤਾ। ਅਮਰੀਕਾ ਜਾਣਾ ਦੁਨੀਆ ਦੇ ਜ਼ਿਆਦਾਤਰ ਲੋਕਾਂ ਦਾ, ਚਾਹੇ ਉਹ ਕਿਸੇ ਵੀ ਕੰਟਰੀ 'ਚ ਰਹਿੰਦੇ ਹੋਣ, ਉਹਨਾਂ ਦਾ ਇੱਕ ਸੁਪਨਾ ਹੁੰਦਾ, ਤੇ ਉਸ ਸੁਪਨੇ ਦੇ ਪਿੱਛੇ ਇੱਕ ਹੋਰ ਚੀਜ਼ ਲੁਕੀ ਹੁੰਦੀ ਆ, ਉਹਨਾਂ ਦੇ ਆਪਣੇ ਬੱਚਿਆਂ ਦਾ ਭਵਿੱਖ। ਆਪਣੇ ਆਪਣੇ ਦੇਸ਼ ਦੇ ਅਲੱਗ-ਅਲੱਗ ਹਾਲਾਤਾਂ ਤੋਂ, ਆਰਥਿਕ, ਰਾਜਨੀਤਿਕ, ਸਮਾਜਿਕ ਹਾਲਾਤਾਂ ਤੋਂ ਤੰਗ ਆ ਕੇ ਲੋਕ ਇਹ ਸੋਚਦੇ ਆ ਅਮਰੀਕਾ ਮੂਵ ਹੋ ਜਾਂਗੇ। ਬਹੁਤ ਸਾਰੇ ਲੋਕ ਡੰਕੀ ਰੂਟ ਦੇ ਉੱਪਰ ਵੀ ਜਾਂਦੇ ਆ, ਲੱਖਾਂ ਕਰੋੜਾਂ ਰੁਪਈਆ ਲਾ ਕੇ ਜਾਂਦੇ ਆ ਕਿ ਸ਼ਾਇਦ ਕੱਲ ਨੂੰ ਬੱਚਿਆਂ ਦਾ ਭਵਿੱਖ ਬਿਹਤਰ ਹੋ ਸਕੇ। ਪਰ ਅੱਜ ਆਪਾਂ ਗੱਲ ਕਰਾਂਗੇ ਕਿ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਬੱਚਿਆਂ ਦੀ ਹਾਲਤ ਅੱਜ ਦੀ ਘੜੀ ਕੀ ਆ, ਕਿ ਕਿਤੇ ਇਹ ਦੂਰ ਦੇ ਢੋਲ ਸੁਹਾਵਣੇ ਵਾਲੀ ਗੱਲ ਹੀ ਤਾਂ ਨਹੀਂ ਹੈਗੀ। ਹੁਣ ਤੋਂ 2-3 ਦਹਾਕੇ ਪਹਿਲਾਂ ਜਾਂ 4 ਦਹਾਕੇ ਪਹਿਲਾਂ ਹੋਰ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ, ਅੱਜ ਕੱਲ੍ਹ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਜ਼ਿਆਦਾ ਵੱਧ ਚੁੱਕੀਆਂ, ਆਪਾਂ ਨੂੰ ਵੀ ਪਤਾ। ਮੋਬਾਈਲ ਫੋਨ ਦੀ ਐਡਿਕਸ਼ਨ ਆ, ਡਰੱਗਸ ਨੇ, ਵੀਡੀਓ ਗੇਮਸ ਦੀ ਐਡਿਕਸ਼ਨ ਆ, ਬਹੁਤ ਸਾਰਾ ਕੁਝ ਆ ਗਿਆ। ਤੇ ਹਰੇਕ ਚੀਜ਼ ਇਹ ਨਿਕਲੀ ਕਿੱਥੋਂ ਆ? ਇਹ ਸਾਰੀ ਟੈਕਨੋਲੋਜੀ ਕਿੱਥੋਂ ਨਿਕਲਦੀ ਆ? ਅਮਰੀਕਾ ਚੋਂ। ਤਾਂ ਅਮਰੀਕਾ ਇਹਦੇ ਵਿੱਚ ਮੋਹਰੀ ਰਹਿੰਦਾ। ਉਹਨਾਂ ਦੇ ਬੱਚੇ, ਉਹਨਾਂ ਦੇ ਲੋਕ ਇਹਨਾਂ ਚੀਜ਼ਾਂ ਨੂੰ ਅੱਜ ਵੀ ਸਾਡੇ ਤੋਂ ਬਹੁਤ ਪਹਿਲਾਂ ਤੋਂ ਤੇ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਤੇ ਇਸੇ ਕਰਕੇ ਇਹ ਵੀ ਸੁਭਾਵਿਕ ਆ ਕਿ ਜਿਹੜੇ ਉਹਨਾਂ ਦੇ ਬੁਰੇ ਇੰਪੈਕਟ ਆ, ਉਹ ਸਭ ਤੋਂ ਪਹਿਲਾਂ ਕਿਹੜੇ ਸਮਾਜ ਦੇ ਉੱਪਰ ਦਿਖਣਗੇ? ਅਮਰੀਕਨ ਸਮਾਜ ਤੇ, ਤੇ ਜਿਹੜੇ ਹੁਣ ਦਿਖਣੇ ਸ਼ੁਰੂ ਹੋ ਚੁੱਕੇ ਆ। ਹੁਣ ਤਾਂ ਆਪਣੇ ਪੰਜਾਬੀ ਜਾਂ ਇੰਡੀਅਨ ਆਪਣੇ YouTube ਦੇ ਉੱਪਰ ਵੀ ਬਹੁਤ ਸਾਰੇ ਵੀਡੀਓਜ਼ ਇਸ ਤਰ੍ਹਾਂ ਦੇ ਨੇ ਜਿਹਦੇ 'ਚ ਬੱਚਿਆਂ ਦੇ ਉੱਪਰ ਪੈਣ ਵਾਲੇ ਇਹਨਾਂ ਦੇ ਪ੍ਰਭਾਵਾਂ ਨੂੰ ਦੱਸਿਆ ਜਾਂਦਾ। ਪੂਰੀ ਦੁਨੀਆ ਦੇ ਬੱਚਿਆਂ ਨੂੰ ਇੱਕ ਪਾਸੇ ਰੱਖੀਏ, ਤੱਕੜੀ ਦੇ ਇੱਕ ਪਾੜੇ 'ਚ ਰੱਖੀਏ ਤੇ ਇੱਕ ਪਾਸੇ ਰੱਖੀਏ ਇਕੱਲੇ ਅਮਰੀਕਾ ਦੇ ਬੱਚਿਆਂ ਨੂੰ, 1 ਤੋਂ ਲੈ ਕੇ 15 ਸਾਲ ਤੱਕ ਦੀ ਉਮਰ ਦੇ, ਤਾਂ ਅਮਰੀਕਾ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ, 1 ਤੋਂ 15 ਸਾਲ ਤੱਕ ਦੀ ਉਮਰ ਦੇ ਬੱਚਿਆਂ ਦੀ ਜਿਹੜੀ ਮਰਨ ਦਰ ਹੈਗੀ ਆ, ਉਹ ਬਾਕੀ ਦੀ ਪੂਰੀ ਦੁਨੀਆ, ਉਹਦੇ 'ਚ ਬਹੁਤ ਹੀ ਜ਼ਿਆਦਾ ਗਰੀਬ ਦੇਸ਼ ਵੀ ਆਉਣਗੇ, ਹਰ ਤਰ੍ਹਾਂ ਦੇ ਕੰਟਰੀ ਆਉਣਗੇ, ਉਹਨਾਂ ਦੇ ਨਾਲੋਂ ਤਕਰੀਬਨ ਡਬਲ ਆ। ਮਤਲਬ 100 ਦੇ ਪਿੱਛੇ ਜੇ ਬਾਕੀ ਦੁਨੀਆ ਦੇ ਵਿੱਚ ਜਿੰਨੇ ਬੱਚੇ ਕਿਸੇ ਵੀ ਕਾਰਨ ਕਰਕੇ ਮਰ ਰਹੇ ਆ, ਅਮਰੀਕਾ ਇਕੱਲੇ ਦੇ ਵਿੱਚ ਉਸ ਤੋਂ ਤਕਰੀਬਨ ਡਬਲ ਮਰ ਰਹੇ ਆ।
ਅਸਲੀ ਅੰਕੜਾ ਹੈ 1.8 ਗੁਣਾ। ਇਹ ਜਿਹੜੀ ਰਿਪੋਰਟ ਆ, ਇਹ ਕੋਈ ਬਹੁਤ ਪੁਰਾਣੀ ਨਹੀਂ, ਇਹ ਸਿਰਫ ਪਰਸੋਂ ਦੀ ਰਿਪੋਰਟ ਆ, 7 ਜੁਲਾਈ ਦੀ, ਤੇ ਅੱਜ 9 ਜੁਲਾਈ ਨੂੰ ਮੈਂ ਇਹ ਵੀਡੀਓ ਬਣਾ ਰਿਹਾ। ਹੁਣ ਆਪਣੇ ਦਿਮਾਗ ਦੇ ਵਿੱਚ ਖਿਆਲ ਆਊਗਾ ਕਿ ਬੱਚਿਆਂ ਦੀ ਮਰਨ ਦਰ ਇੰਨੀ ਜ਼ਿਆਦਾ ਕਿਉਂ ਆ ਅਮਰੀਕਾ ਦੇ ਵਿੱਚ, ਬੱਚਿਆਂ ਦੇ ਮੌਤ ਦੇ ਕੀ ਕਾਰਨ ਹੋ ਸਕਦੇ ਆ? ਤਾਂ ਅੱਗੇ ਜਾਮਾ ਵਾਲਿਆਂ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ, ਉਹਦੇ ਵਿੱਚ ਬਹੁਤ ਸਾਰੇ ਕਾਰਨ ਨੇ। ਸਭ ਤੋਂ ਪਹਿਲਾਂ ਹੈਗਾ ਜਿਹੜਾ ਆਪਾਂ ਨੂੰ ਪਤਾ, ਆਏ ਦਿਨ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਹਥਿਆਰਾਂ ਦੇ ਨਾਲ ਲੈ ਕੇ ਹੁੰਦੀ ਹੋਈ ਹਿੰਸਾ। ਉੱਥੇ ਹਥਿਆਰ ਇਸੇ ਤਰ੍ਹਾਂ ਹੀ ਹਰ ਕਿਸੇ ਦੇ ਘਰੇ ਨੇ ਤੇ ਕਿਸੇ ਨਾ ਕਿਸੇ ਦਿਨ ਕੋਈ ਅੱਕਿਆ, ਕੋਈ ਮਾਨਸਿਕ ਰੋਗੀ, ਕੋਈ ਕਿਸੇ ਵੀ ਕਾਰਨ ਦੇ ਕਰਕੇ ਇਨਸਾਨ ਬਾਹਰ ਆਉਂਦਾ ਤੇ ਅੰਧਾਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ। ਇਸ ਤੋਂ ਬਾਅਦ ਅਗਲਾ ਕਾਰਨ ਹੈ ਡਿਪਰੈਸ਼ਨ, ਤੇ ਇਹ ਬੱਚੇ ਅਮਰੀਕਨ ਸਮਾਜ ਦੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਲੋਨਲੀ ਫੀਲ ਕਰਦੇ ਆ, ਇਕੱਲਾ ਫੀਲ ਕਰਦੇ ਆ। ਹੌਲੀ ਹੌਲੀ ਅਸਰ ਆਪਣੇ ਸਮਾਜ ਦੇ ਉੱਪਰ ਵੀ ਪੈ ਰਿਹਾ, ਪਰਿਵਾਰ ਛੋਟੇ ਹੋ ਰਹੇ ਆ, ਨਿਊਕਲੀਅਰ ਫੈਮਲੀਜ਼ ਹੋ ਰਹੀਆਂ ਜੁਆਇੰਟ ਦੀ ਥਾਂ ਦੇ ਉੱਪਰ। ਪਰ ਅਮਰੀਕਾ ਤਾਂ ਬਹੁਤ ਸਾਲਾਂ ਤੋਂ, ਬਹੁਤ ਦਹਾਕਿਆਂ ਤੋਂ ਉਹਨਾਂ ਦਾ ਸਮਾਜ ਇਸੇ ਤਰ੍ਹਾਂ ਹੀ ਰਹਿ ਰਿਹਾ। ਤਾਂ ਉੱਥੋਂ ਦੇ ਬੱਚਿਆਂ ਦੇ ਕੋਲੇ ਆਪਣੇ ਸਮਾਜ ਦੀ ਤਰ੍ਹਾਂ ਦਾਦੇ ਦਾਦੀ ਜਾਂ ਨਾਨਾ ਨਾਨੀ ਦੀ ਤਾਂ ਗੱਲ ਛੱਡੋ, ਉਹਨਾਂ ਨੂੰ ਆਪਣੇ ਮਾਂ-ਬਾਪ ਹੀ ਨਹੀਂ ਮਿਲਦੇ। ਅਮਰੀਕਨ ਸਮਾਜ ਦੇ ਜ਼ਿਆਦਾਤਰ ਬੱਚੇ ਤਾਂ ਸਿਰਫ ਲੋਨਲੀ ਮਦਰਸ ਦੇ ਬੱਚੇ ਹੁੰਦੇ ਆ। ਉਹਨਾਂ ਦੇ ਬਾਪ ਆਪਣੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਔਰਤਾਂ ਦੇ ਨਾਲ ਸੰਬੰਧ ਬਣਾਉਂਦੇ ਆ, ਜਿਨ੍ਹਾਂ ਤੋਂ ਬੱਚੇ ਪੈਦਾ ਹੁੰਦੇ ਆ, ਤੇ ਇਹ ਸਾਰੇ ਦੇ ਸਾਰੇ ਮਰਦ ਉੱਥੋਂ ਮੂਵ ਔਨ ਕਰ ਜਾਂਦੇ ਆ। ਪਿੱਛੇ ਬਚ ਜਾਂਦੀ ਆ ਸਿਰਫ ਉਹ ਇੱਕ ਔਰਤ, ਜਿਹੜੀ ਅਲੱਗ-ਅਲੱਗ ਮਰਦਾਂ ਦੇ ਨਾਲ ਆਪਣੇ ਰਿਲੇਸ਼ਨ ਤੋਂ ਪੈਦਾ ਹੋਏ ਅਲੱਗ-ਅਲੱਗ ਬੱਚਿਆਂ ਦੀ ਪਰਵਰਿਸ਼ ਕਰਦੀ ਹੋਈ, ਅਲੱਗ-ਅਲੱਗ ਜੌਬਸ ਕਰਦੀ ਹੋਈ ਆਪਣੀ ਜ਼ਿੰਦਗੀ ਕੱਢ ਦਿੰਦੀ ਆ। ਤੇ ਪਿੱਛੇ ਬਚ ਜਾਂਦੇ ਆ ਇਹ ਬੱਚੇ ਜਿਹੜੇ ਲੋਨਲੀਨੈਸ ਦਾ ਸ਼ਿਕਾਰ ਹੁੰਦੇ ਆ ਤੇ ਹੌਲੀ-ਹੌਲੀ ਕਰਕੇ ਬਹੁਤ ਸਾਰੇ ਨਸ਼ਿਆਂ ਦਾ ਤੇ ਹੋਰ ਬਹੁਤ ਸਾਰੀਆਂ ਆਦਤਾਂ ਦਾ ਸ਼ਿਕਾਰ ਹੁੰਦੇ ਆ। ਅਮਰੀਕਾ ਦੇ ਵਿੱਚ ਹਥਿਆਰ ਰੱਖਣ ਦਾ ਜਿਹੜਾ ਸ਼ੌਕ ਆ, ਜਿਹਨੂੰ ਆਪਣੇ ਪੰਜਾਬੀ ਕਲਚਰ ਦੇ ਵਿੱਚ ਵੀ ਬਹੁਤ ਧੜੱਲੇ ਦੇ ਨਾਲ ਪ੍ਰਮੋਟ ਕੀਤਾ ਜਾਂਦਾ, ਪਰ ਅਮਰੀਕਾ ਇੱਕ ਬਿਲਕੁਲ ਨੈਕਸਟ ਲੈਵਲ ਤੇ ਆ ਉੱਥੇ। ਤਾਂ ਅਮਰੀਕਾ ਦੇ ਵਿੱਚ ਬਾਕੀ ਪੂਰੀ ਦੁਨੀਆ ਦੇ ਕਿਸੇ ਵੀ ਦੇਸ਼ ਤੋਂ ਜ਼ਿਆਦਾ ਇੱਕ ਬੱਚੇ ਦੇ ਕਿਸੇ ਵੀ ਹਥਿਆਰ ਦੇ ਨਾਲ ਮਰਨ ਦੇ ਚਾਂਸ ਕਿਸੇ ਵੀ ਹੋਰ ਦੇਸ਼ ਦੇ ਨਾਲੋਂ ਕਿੰਨੇ ਜ਼ਿਆਦੇ ਆ? 15 ਗੁਣਾ। ਇਹ ਹਾਲਤ ਆ ਅਮਰੀਕਾ ਦੀ, ਇਹ ਹਾਲਤ ਆ ਅਮਰੀਕਾ ਦੇ ਲਾਅ ਐਂਡ ਆਰਡਰ ਦੀ, ਤੇ ਇਹ ਹਾਲਤ ਆ ਬੱਚਿਆਂ ਦੀ ਸੁਰੱਖਿਆ ਦੀ ਅਮਰੀਕਾ ਦੇ ਵਿੱਚ, ਜਿਹੜੇ ਕੰਟਰੀ ਦੇ ਵਿੱਚ ਅਸੀਂ ਲੱਖਾਂ ਕਰੋੜਾਂ ਰੁਪਈਆ ਲਾ ਕੇ, ਈਵਨ ਡੋਂਕੀ ਰੂਟ ਲਾ ਕੇ, ਇੰਨੇ ਖਤਰੇ ਤੇ ਰਿਸਕ ਸਹੇੜ ਕੇ ਵੀ ਜਾਣਾ ਚਾਹੁੰਦੇ ਆ। ਅਗਲਾ ਅੰਕੜਾ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਹੈਰਾਨ ਕਰ ਦੂਗਾ। ਈਵਨ ਜਦੋਂ ਮੈਂ ਪੜ੍ਹਿਆ, ਮੈਨੂੰ ਈਵਨ ਹੁਣ ਤੱਕ ਵੀ ਉਹਦੇ ਉੱਪਰ ਯਕੀਨ ਨਹੀਂ ਆ ਰਿਹਾ। ਇਸ ਅੰਕੜੇ ਦੇ ਅਕੋਰਡਿੰਗ ਅਮਰੀਕਾ ਦੇ ਵਿੱਚ ਕਿਸੇ ਵੀ ਹੋਰ ਕੰਟਰੀ ਦੇ ਨਾਲੋਂ ਹਥਿਆਰਾਂ ਦੇ ਨਾਲ ਕਿੰਨੇ ਜ਼ਿਆਦਾ ਬੱਚੇ ਮਰਦੇ ਆ ਇੱਕ ਦਿਨ ਦੇ ਵਿੱਚ? ਇੱਕ ਦਿਨ ਦੇ ਵਿੱਚ 54 ਬੱਚਿਆਂ ਦਾ ਇੱਕ ਦਿਨ ਦੇ ਵਿੱਚ ਮਰ ਜਾਣਾ ਹਥਿਆਰਾਂ ਦੇ ਨਾਲ ਰਿਲੇਟਡ ਅਲੱਗ-ਅਲੱਗ ਘਟਨਾਵਾਂ ਦੇ ਕਰਕੇ। ਤੇ ਇਹ ਹਾਲਤ ਆ ਅਮਰੀਕਾ ਦੀ। ਈਵਨ ਮੈਂ ਇਸ ਲਾਈਨ ਨੂੰ ਬਾਰ-ਬਾਰ ਪੜ੍ਹਿਆ ਕਿ ਕੀ ਮੈਂ ਸਹੀ ਪੜ੍ਹ ਰਿਹਾ ਜਾਂ ਇੱਥੇ ਕੁਝ ਗਲਤ ਲਿਖਿਆ ਹੋਇਆ। ਉਸ ਤੋਂ ਬਾਅਦ ਜਦੋਂ ਮੈਂ ਜਾਮਾ ਦੀ ਵੈਬਸਾਈਟ ਦੇ ਉੱਪਰ ਵੀ ਜਾ ਕੇ ਦੇਖਿਆ, ਉੱਥੇ ਵੀ ਐਗਜ਼ੈਕਟਲੀ ਇਹੀ ਚੀਜ਼ ਲਿਖੀ ਹੋਈ ਆ। ਇਸ ਤੋਂ ਬਾਅਦ ਆਉਂਦੀਆਂ ਨੇ ਬਿਮਾਰੀਆਂ। ਵੈਸਟਰਨ ਕੰਟਰੀਜ਼ ਤੋਂ ਹੀ ਨਿਕਲਦਾ ਵਾ ਫਾਸਟ ਫੂਡ, ਉੱਥੋਂ ਹੀ ਆਏ ਆ ਪੀਜ਼ਾ, ਬਰਗਰ ਤੇ ਹੋਰ ਸਾਰੇ ਦੇ ਸਾਰੇ ਪੈਕੇਜਡ ਫੂਡਸ। ਹੌਲੀ ਹੌਲੀ ਕਰਕੇ ਇਹਨਾਂ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰਨਾ ਸੀ ਤੇ ਹੁਣ ਤੱਕ ਅਸਰ ਦਿਖਾਉਣਾ ਸ਼ੁਰੂ ਪੂਰੀ ਤਰ੍ਹਾਂ ਦੇ ਨਾਲ ਉਹ ਕਰ ਚੁੱਕੇ ਆ।
2011 ਤੋਂ ਲੈ ਕੇ 2023 ਤੱਕ ਦੇ ਅੰਕੜੇ ਦੇ ਅਕੋਰਡਿੰਗ ਸਿਰਫ 14 ਜਾਂ 15 ਸਾਲਾਂ ਦੇ ਵਿੱਚ ਉਹ ਬੱਚੇ ਜਿਹੜੇ ਇਸ ਤਰ੍ਹਾਂ ਦੇ ਫਾਸਟ ਫੂਡ ਨੂੰ ਖਾਂਦੇ ਆ, ਗੰਦੀਆਂ ਮੰਦੀਆਂ ਚੀਜ਼ਾਂ ਖਾਂਦੇ ਆ, ਪੈਕੇਜਡ ਫੂਡ ਖਾਂਦੇ ਆ, ਤਾਂ ਉਹਨਾਂ ਬੱਚਿਆਂ ਦਾ ਅੰਕੜਾ 1 ਤੋਂ ਲੈ ਕੇ 15ਵੇਂ ਸਾਲ ਤੱਕ ਕਦੇ ਨਾ ਕਦੇ ਇਸ ਗੰਦੇ ਖਾਣੇ ਤੋਂ ਪੈਦਾ ਹੋਈਆਂ ਬਿਮਾਰੀਆਂ ਦੇ ਕਰਕੇ ਇਲਾਜ ਹੁੰਦਾ, ਉਹਦਾ ਅੰਕੜਾ 15 ਸਾਲਾਂ ਦੇ ਵਿੱਚ ਪਿਛਲਿਆਂ 'ਚ ਕਿੰਨਾ ਵੱਧਦਾ? 39.9% ਤੋਂ 45.7%। ਇਸ ਤੋਂ ਬਾਅਦ ਆਉਂਦਾ ਹੈ ਡਿਪਰੈਸ਼ਨ। ਜਦ ਇਹ ਬੱਚੇ ਰਹਿੰਦੇ ਹੀ ਇਕੱਲੇ ਆ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਇਹਨਾਂ ਦੇ ਕੋਲੇ ਪਿੱਛੇ ਘਰ ਦੇ ਵਿੱਚ ਇਹਨਾਂ ਦਾ ਸਾਥੀ ਸਿਰਫ ਇਹਨਾਂ ਦਾ ਮੋਬਾਈਲ ਫੋਨ ਆ, ਜਿਹਦੇ ਉੱਪਰ ਇਹ ਕੁਝ ਵੀ ਦੇਖ ਸਕਦੇ ਆ, ਕਿਸੇ ਵੀ ਤਰ੍ਹਾਂ ਦੀਆਂ ਹਿੰਸਾ ਵਾਲੀਆਂ ਜਾਂ ਹੋਰ ਬਹੁਤ ਸਾਰੀਆਂ, ਹੁਣ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਗੇਮਸ ਵੀ ਬਣਨ ਲੱਗ ਗਈਆਂ। ਸਿਰਫ ਸਾਰਾ ਦਿਨ ਜਦੋਂ ਇਹਦੇ ਉੱਪਰ ਹੀ ਕੱਢਣਾ ਬੱਚੇ ਨੇ, ਤਾਂ ਨੈਚੁਰਲੀ ਸੁਭਾਵਿਕ ਤੌਰ ਦੇ ਉੱਪਰ ਉਹਨੇ ਡਿਪਰੈਸ਼ਨ ਦੇ ਵਿੱਚ ਇੱਕ ਨਾ ਇੱਕ ਦਿਨ ਜਾਣਾ ਹੀ ਆ। ਤਾਂ ਜੇ ਇਹਨਾਂ ਚੀਜ਼ਾਂ ਨੂੰ ਦੇਖੀਏ ਤਾਂ ਆਪਣੇ ਬੱਚਿਆਂ ਨੂੰ ਕੰਪੇਅਰ ਕਰੀਏ ਇੰਡੀਅਨ ਬੱਚਿਆਂ ਨੂੰ, ਤਾਂ ਫਿਰ ਵੀ ਕਵਾਂਗੇ ਕਿ ਇੰਡੀਅਨ ਬੱਚੇ ਅਮਰੀਕਨ ਬੱਚਿਆਂ ਤੋਂ ਹਾਲੇ ਵੀ ਬਹੁਤ ਜ਼ਿਆਦਾ ਹੱਦ ਤੱਕ ਚੰਗੀ ਕੰਡੀਸ਼ਨ ਵਿੱਚ ਨੇ। ਹੁਣ ਗੱਲ ਕਰਦੇ ਹਾਂ ਐਕਸੀਡੈਂਟਸ ਦੀ। ਜਿੰਨੀ ਜ਼ਿਆਦਾ ਡਿਵੈਲਪਮੈਂਟ, ਜਿੰਨਾ ਕੋਈ ਕੰਟਰੀ ਅਮੀਰ, ਉਨੀਆਂ ਹੀ ਜ਼ਿਆਦਾ ਗੱਡੀਆਂ ਸੜਕਾਂ ਦੇ ਉੱਤੇ ਤੇ ਓਨੇ ਹੀ ਜ਼ਿਆਦਾ ਚਾਂਸਸ ਐਕਸੀਡੈਂਟ ਹੋਣ ਦੇ। ਤਾਂ ਅਮਰੀਕਾ ਦੇ ਕਿਸੇ ਵੀ ਬੱਚੇ ਦੇ ਦੁਨੀਆ ਦੇ ਕਿਸੇ ਵੀ ਹੋਰ ਦੇਸ਼ ਦੇ ਬੱਚੇ ਦੇ ਨਾਲੋਂ ਸੜਕ ਦੁਰਘਟਨਾ ਦੇ ਵਿੱਚ ਮਾਰੇ ਜਾਣ ਦੇ ਚਾਂਸਸ ਕਿੰਨੇ ਜ਼ਿਆਦੇ ਨੇ ਕਿਸੇ ਵੀ ਹੋਰ ਕੰਟਰੀ ਦੇ ਨਾਲੋਂ? ਡਬਲ, ਮਤਲਬ ਦੁੱਗਣੇ। ਤਾਂ ਇਹ ਤਾਂ ਆਪਾਂ ਗੱਲ ਕਰ ਲਈ ਅਮਰੀਕਾ ਦੀ। ਵੀਡੀਓ ਨੂੰ ਛੋਟਾ ਤੋਂ ਛੋਟਾ ਰੱਖਣ ਦੀ ਕੋਸ਼ਿਸ਼ ਰਹਿੰਦੀ ਆ, ਇਸੇ ਕਰਕੇ ਬਹੁਤ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਵਾਂਗੇ, ਅਦਰਵਾਈਜ਼ ਇਸ ਟੌਪਿਕ ਦੇ ਉੱਪਰ ਡਿਟੇਲ ਦੇ ਵਿੱਚ ਗੱਲ ਕਰਨ ਲਈ ਆਪਣੇ ਕੋਲੇ ਬਹੁਤ ਕੁਝ ਆ। ਹੁਣ ਆਪਾਂ ਚੱਲਦੇ ਹਾਂ ਇੰਗਲੈਂਡ, ਬਹੁਤ ਸਾਰੇ ਲੋਕਾਂ ਦਾ ਇੱਕ ਹੋਰ ਡ੍ਰੀਮ ਕੰਟਰੀ, ਤੇ ਇਹ ਉਹ ਕੰਟਰੀ ਆ ਜਿਹਨੇ ਇੱਕ ਟਾਈਮ ਦੇ ਉੱਪਰ ਅੱਧੀ ਦੁਨੀਆ ਦੇ ਉੱਪਰ ਰਾਜ ਕੀਤਾ ਤੇ ਅੱਜ ਵੀ ਇਹਦੀ ਇਮੇਜ ਤਕਰੀਬਨ ਤਕਰੀਬਨ ਇਹੀ ਵਾਲੀ ਬਣੀ ਹੋਈ ਆ, ਇੱਕ ਬਹੁਤ ਹੀ ਜ਼ਿਆਦਾ ਅਮੀਰ ਦੇਸ਼ ਦੀ, ਕਮ ਸੇ ਕਮ ਦੂਰ ਤੋਂ ਦੇਖਣ ਦੇ ਉੱਪਰ। ਪਰ ਅੱਜ ਆਪਾਂ ਚੱਲਾਂਗੇ ਇਹਦੇ ਬਹੁਤ ਨੇੜੇ ਤੇ ਦੇਖਾਂਗੇ ਕੁਝ ਅੰਕੜਿਆਂ ਨੂੰ ਕਿ ਜਿਹੜੀ ਇਹ ਸਾਨੂੰ ਬਹੁਤ ਦੂਰ ਤੋਂ ਅਮੀਰੀ ਇਹਨਾਂ ਦੀ ਦਿਖ ਰਹੀ ਆ, ਕੀ ਇਹ ਅਸਲ ਦੇ ਵਿੱਚ ਵੀ ਹੈ ਧਰਾਤਲ ਦੇ ਉੱਪਰ ਜਾਂ ਨਹੀਂ। ਤੇ ਇੱਕ ਵਾਰੀ ਫੇਰ ਮੇਰੇ ਵਰਗੇ ਕਿਸੇ ਵੀ ਇਨਸਾਨ ਦੇ, ਜਿਹੜਾ ਉਸ ਦੇਸ਼ ਤੋਂ ਇਸ ਸੈਂਕੜੇ ਹਜ਼ਾਰਾਂ ਮੀਲ ਦੂਰ ਬੈਠਾ ਵਾ, ਉਹਦੀ ਆਪਣੀ ਨਿੱਜੀ ਰਾਏ ਕੋਈ ਵੀ ਮਾਇਨੇ ਨਹੀਂ ਰੱਖਦੀ। ਤਾਂ ਇਸੇ ਕਰਕੇ ਆਪਾਂ ਨੂੰ ਚੱਲਣਾ ਪਊਗਾ ਇਸ ਫੀਲਡ ਦੇ ਸਭ ਤੋਂ ਟੌਪ ਦੇ ਬੰਦੇ ਦੇ ਕੋਲੇ, ਤੇ ਉਹ ਹੈਗੇ ਆ ਇੰਗਲੈਂਡ ਦੇ ਚਿਲਡਰਨਸ ਕਮਿਸ਼ਨਰ ਡੇਮ ਰੈਸ਼ਲ ਡਿਸੂਜ਼ਾ, ਜਿਨ੍ਹਾਂ ਦਾ ਕੰਮ ਆ ਪੂਰੇ ਦੇ ਪੂਰੇ ਇੰਗਲੈਂਡ ਦੇ ਬੱਚਿਆਂ ਦੀ ਹਰ ਤਰ੍ਹਾਂ ਦੀ ਡਿਵੈਲਪਮੈਂਟ ਦਾ ਧਿਆਨ ਰੱਖਣਾ। ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਹੁਣ ਦੱਸ ਰਿਹਾ, ਜਿਹੜੇ ਅੰਕੜੇ ਮੈਂ ਤੁਹਾਨੂੰ ਅੱਗੇ ਦੱਸੂੰਗਾ, ਇਹ ਮੇਰੇ ਨਹੀਂ, ਇਹ ਖੁਦ ਇੰਗਲੈਂਡ ਦੇ Commissioner of Children Dame Rachel D'Souza ਦੇ ਵੱਲੋਂ ਦਿੱਤੇ ਹੋਏ ਅੰਕੜੇ ਨੇ। ਤੇ ਉਹਨਾਂ ਦੇ ਅਕੋਰਡਿੰਗ ਇਸ ਟਾਈਮ ਦੇ ਉੱਪਰ ਪੂਰੇ ਇੰਗਲੈਂਡ ਦੇ 31% ਬੱਚੇ, ਜਿਹੜੇ ਕਿ ਤਕਰੀਬਨ 45 ਲੱਖ ਬਣਦੇ ਆ, ਉਹ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਆ। ਹਾਂ, ਹੁਣ ਤੁਸੀਂ ਇੱਥੇ ਕਹਿ ਸਕਦੇ ਹੋ ਕਿ ਉਹਨਾਂ ਦੀ ਗਰੀਬੀ ਰੇਖਾ ਤੇ ਸਾਡੀ ਗਰੀਬੀ ਰੇਖਾ ਦਾ ਆਪਸ 'ਚ ਬਹੁਤ ਜ਼ਿਆਦਾ ਅੰਤਰ ਆ, ਪਰ ਫਿਰ ਵੀ, ਤੇ ਨਾਲੇ ਮੈਂ ਤੁਹਾਨੂੰ ਅੱਗੇ ਦੱਸੂੰਗਾ ਕਿ ਉਹਨਾਂ ਦੀ ਗਰੀਬੀ ਰੇਖਾ ਵੀ ਕੋਈ ਬਹੁਤ ਜ਼ਿਆਦਾ ਉੱਪਰ ਨਹੀਂ ਹੈਗੀ, ਕਿਹੜੀਆਂ ਹਾਲਾਤਾਂ ਦੇ ਵਿੱਚ ਇੰਗਲੈਂਡ ਦੇ ਇਹ ਵਾਲੇ 31% ਬੱਚੇ ਰਹਿ ਰਹੇ ਆ। ਡੇਮ ਰੈਸ਼ਲ ਡਿਸੂਜ਼ਾ ਦੇ ਅਕੋਰਡਿੰਗ ਇਹ ਉਹ ਬੱਚੇ ਨੇ ਜਿਨ੍ਹਾਂ ਦੇ ਘਰ ਦੇ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ, ਜਿਨ੍ਹਾਂ ਦੇ ਮਾਂ-ਬਾਪ ਜਿਹੜੀਆਂ ਇਹਨਾਂ ਬੱਚਿਆਂ ਦੇ ਲਈ ਬੁਨਿਆਦੀ ਲੋੜਾਂ ਨੇ ਉਹਨਾਂ ਨੂੰ ਹੀ ਪੂਰਾ ਨਹੀਂ ਕਰ ਸਕਦੇ। ਇੰਗਲੈਂਡ ਦੇ ਵਿੱਚ ਕਿਉਂਕਿ ਇੱਕ ਠੰਡਾ ਕੰਟਰੀ ਆ, ਤਾਂ ਦੋ ਬੁਨਿਆਦੀ ਲੋੜਾਂ ਉਹਨਾਂ ਦੀਆਂ ਮੰਨੀਆਂ ਜਾਂਦੀਆਂ। ਪਹਿਲਾ ਹੈ ਖਾਣਾ ਤੇ ਦੂਸਰਾ ਹੈ ਘਰ ਦੀ ਹੀਟਿੰਗ। ਇਹ ਵਾਲੇ 31% ਬੱਚੇ, ਇਹਨਾਂ ਦੇ ਕੋਲੇ ਆਪਸ਼ਨ ਹੈ ਸਿਰਫ ਇੱਕ ਚੀਜ਼ ਲੈਣ ਦੀ, ਦੂਸਰੀ ਚੀਜ਼ ਇਹ ਅਫੋਰਡ ਨਹੀਂ ਕਰ ਸਕਦੇ। ਇਹਨਾਂ ਦੇ ਮਾਂ-ਬਾਪ ਇਹਨਾਂ ਨੂੰ ਸਿਰਫ ਇੱਕ ਹੀ ਚੀਜ਼ ਲੈ ਕੇ ਦੇਣੀ ਅਫੋਰਡ ਕਰ ਸਕਦੇ ਆ, ਜਾਂ ਤਾਂ ਕੋਈ ਘਰ ਜਿਹਦੇ ਵਿੱਚ ਚੰਗਾ ਹੀਟਿੰਗ ਸਿਸਟਮ ਹੋਵੇ ਤੇ ਜਾਂ ਫਿਰ ਦਿਨ ਦਾ ਤਿੰਨ ਵਕਤ ਦਾ ਨਹੀਂ ਬਲਕਿ ਸਿਰਫ ਦੋ ਵਕਤ ਦਾ ਖਾਣਾ। ਚਿੱਟੀ ਚਮੜੀ ਆ, ਮੌਸਮ ਸੋਹਣਾ ਵਾ, ਤਾਂ ਦੂਰੋਂ ਆਪਾਂ ਨੂੰ ਇਹ ਗੋਰੇ ਚਿੱਟੇ ਲੋਕ ਬੜੇ ਹੀ ਅਮੀਰ ਲੱਗਦੇ ਆ, ਪਰ ਅਸਲ ਦੇ ਵਿੱਚ ਹਾਲਾਤ ਇਸ ਤੋਂ ਬਿਲਕੁਲ ਵੱਖਰੇ ਆ। ਹਾਲਾਤ ਉਹਨਾਂ ਦੇ ਇੰਨੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ। ਤਾਂ ਇਸੇ ਕਰਕੇ ਸਾਲ 2017 ਦੇ ਵਿੱਚ ਜਦੋਂ ਇੰਗਲੈਂਡ ਦੇ ਵਿੱਚ ਕੰਜ਼ਰਵੇਟਿਵ ਗਵਰਨਮੈਂਟ ਪਾਵਰ ਦੇ ਵਿੱਚ ਸੀ, ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਇਆ ਤੇ ਉਸ ਕਾਨੂੰਨ ਦੇ ਅਕੋਰਡਿੰਗ ਜਿਹੜੀ ਵੀ ਫੈਮਿਲੀ, ਜਿਹੜੇ ਵੀ ਜੋੜੇ ਦੇ ਦੋ ਤੋਂ ਜ਼ਿਆਦਾ ਬੱਚੇ ਹੋਣਗੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਮਦਦ ਨਹੀਂ ਦਿੱਤੀ ਜਾਊਗੀ ਉਹਨਾਂ ਦੇ ਬੱਚਿਆਂ ਦੀ ਪਾਲਣ ਪੋਸ਼ਣ ਦੇ ਲਈ। ਕਿਉਂਕਿ ਇੰਗਲੈਂਡ ਦੇ ਵਿੱਚ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਅੰਕੜੇ ਦਿਖਾ ਰਿਹਾ ਵਾਂ, ਬਹੁਤ ਸਾਰੇ ਲੋਕ ਨੇ, ਇੱਕ ਬਹੁਤ ਵੱਡੀ ਪਰਸੈਂਟੇਜ ਆ ਜਿਹੜੀ ਸਿਰਫ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਆ ਸਰਕਾਰੀ ਭੱਤੇ ਦੇ ਉੱਤੋਂ। ਪਰ ਫਾਈਨਲੀ ਸਰਕਾਰ ਦੇ ਉੱਪਰ ਇੰਨਾ ਜ਼ਿਆਦਾ ਬੋਝ ਪਿਆ ਤਾਂ ਉਹਨਾਂ ਨੇ ਇਹ ਕਾਨੂੰਨ ਬਣਾਇਆ। ਪਰ ਹੁਣ ਡੈਮ ਰੈਸ਼ਲ ਡਿਸੂਜ਼ਾ ਇਹ ਕਹਿ ਰਹੇ ਆ ਕਿ ਜੇ ਅਸੀਂ ਇਹਨਾਂ ਬੱਚਿਆਂ ਨੂੰ ਕੋਈ ਚੰਗਾ ਜੀਵਨ ਦੇਣਾ ਵਾ ਤੇ ਅਸੀਂ ਇਹਨਾਂ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਰੁਲਦਾ ਖੁਲਦਾ ਨਹੀਂ ਛੱਡਣਾ ਚਾਹੁੰਦੇ, ਤਾਂ ਸਾਨੂੰ ਇਹ ਵਾਲਾ ਕਾਨੂੰਨ ਜਿਹੜਾ ਹੈ ਇਹਨੂੰ ਵਾਪਸ ਲੈਣਾ ਪਊਗਾ, ਸਰਕਾਰ ਦੇ ਖਜ਼ਾਨੇ ਦੇ ਉੱਪਰ ਇੱਕ ਵਾਰੀ ਫੇਰ ਤੋਂ ਬੋਝ ਪਾਉਣਾ ਪਊਗਾ ਤੇ ਇੱਕ ਵਾਰੀ ਫੇਰ ਤੋਂ ਈਵਨ ਉਹਨਾਂ ਜੋੜਿਆਂ ਨੂੰ ਇਹਦੇ ਵਿੱਚ ਇਨਕਲੂਡ ਕਰਨਾ ਪਊਗਾ ਜਿਨ੍ਹਾਂ ਦੇ ਦੋ ਤੋਂ ਜ਼ਿਆਦਾ ਬੱਚੇ ਨੇ। ਕਿਉਂਕਿ ਜਿਹੜੇ ਇਹ 31% ਬੱਚੇ ਨੇ ਜਿਨ੍ਹਾਂ ਦੀ ਆਪਾਂ ਗੱਲ ਕੀਤੀ ਆ, ਉਹ ਜ਼ਿਆਦਾਤਰ ਉਹਨਾਂ ਜੋੜਿਆਂ ਦੇ ਆ ਜਿਨ੍ਹਾਂ ਦੇ ਆਪਣੇ ਦੋ ਤੋਂ ਜ਼ਿਆਦਾ ਔਲਾਦ ਨੇ ਤੇ ਇਸੇ ਕਰਕੇ ਉਹ ਸਰਕਾਰੀ ਭੱਤੇ, ਸਰਕਾਰੀ ਸਹੂਲਤਾਂ ਤੋਂ ਬਾਹਰ ਰਹਿੰਦੇ ਆ। ਤੇ ਅਗਲੀ ਚੀਜ਼, ਕਿਹੜੇ ਲੋਕਾਂ ਨੂੰ ਮੰਨਿਆ ਗਿਆ ਕਿ ਗਰੀਬੀ ਰੇਖਾ ਤੋਂ ਥੱਲੇ, ਤਾਂ ਉਹਨਾਂ ਦੀ ਕੰਡੀਸ਼ਨ ਦੱਸਦੇ ਹੋਏ ਅੱਗੇ ਡੈਮ ਰੈਸ਼ਲ ਡਿਸੂਜ਼ਾ ਇਹ ਦੱਸਦੇ ਆ ਕਿ ਇਹ ਉਹ ਲੋਕ ਨੇ ਜਿਨ੍ਹਾਂ ਦੇ ਕੋਲੇ ਦਿਨ ਦੇ ਵਿੱਚ ਦੋ ਵਕਤ ਦਾ ਖਾਣਾ ਨਹੀਂ ਹੈ, ਇਹਨਾਂ ਦੇ ਘਰ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਗੰਦੇ ਆ, ਇੰਨੀ ਕੁ ਜ਼ਿਆਦਾ ਇਨਫੈਕਟਡ ਆ ਕਿ ਜਿੱਥੇ ਬੱਚੇ ਰਹਿ ਰਹੇ ਆ ਉੱਥੇ ਚੂਹੇ ਵਗੈਰਾ ਆਮ ਹੀ ਫਿਰਦੇ ਆ। ਇੰਗਲੈਂਡ ਦਾ ਰਹਿਣ ਵਾਲਾ ਜਿੰਨੇ ਘੰਟੇ ਇੱਕ ਹਫ਼ਤੇ ਦਾ ਕੰਮ ਕਰਦਾ, ਇਹ ਵਾਲੇ ਲੋਕ ਉਸ ਦਾ ਪੰਜਵਾਂ ਹਿੱਸਾ ਵੀ ਕੰਮ ਨਹੀਂ ਕਰਦੇ, ਜਾਂ ਫਿਰ ਕਹਿ ਲਓ ਉਹਨਾਂ ਨੂੰ ਇੰਨੀ ਜੌਬ ਨਹੀਂ ਮਿਲ ਰਹੀ। ਪਰ ਹੁਣ ਇੱਥੇ ਕੁਐਸਚਨ ਆ ਕਿ ਡੈਮ ਰੈਸ਼ਲ ਡਿਸੂਜ਼ਾ ਕਿਉਂ ਇਹ ਕਹਿ ਰਹੇ ਆ ਕਿ ਵਾਪਸ ਸਰਕਾਰ ਦੇ ਖਜ਼ਾਨੇ ਦੇ ਉੱਪਰ ਇੰਨਾ ਬੋਝ ਪਾਇਆ ਜਾਵੇ? ਉਹਦਾ ਇੱਕ ਬਹੁਤ ਹੀ ਪ੍ਰੈਕਟੀਕਲ ਕਾਰਨ ਆ। ਪੰਜਾਬ ਤੇ ਇੰਡੀਆ ਦੇ ਬਹੁਤ ਸਾਰੇ ਪ੍ਰਾਂਤਾਂ ਦੀ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਬੱਚਿਆਂ ਦਾ ਹਿੰਸਾ ਦੇ ਵੱਲ ਮੁੜ ਜਾਣਾ, ਬਹੁਤ ਸਾਰੇ ਗੈਂਗਸ ਨੂੰ ਜੁਆਇਨ ਕਰ ਲੈਣਾ ਤੇ ਨਸ਼ੇ ਦੇ ਆਦੀ ਹੋ ਜਾਣਾ ਬਹੁਤ ਹੀ ਜ਼ਿਆਦਾ ਕਾਮਨ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਸਭ ਤੋਂ ਜ਼ਿਆਦਾ ਸ਼ਿਕਾਰ ਕੌਣ ਹੁੰਦੇ ਨੇ? ਇਹੀ 31% ਵਾਲੇ ਬੱਚੇ।
ਤਾਂ ਇਸੇ ਕਰਕੇ ਡੈਮ ਰੈਸ਼ਲ ਇੱਥੇ ਇਹ ਕਹਿੰਦੇ ਆ ਕਿ ਜੇ ਅਸੀਂ ਇਹਨਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਾ ਵਾ, ਤਾਂ ਸਾਨੂੰ ਇੰਨੀ ਚੀਜ਼ ਕਰਨੀ ਹੀ ਪਊਗੀ। ਪਰ ਇਹ ਇਕੱਲੇ ਇੰਗਲੈਂਡ ਦਾ ਹਾਲ ਨਹੀਂ, ਜੇ ਪੂਰੇ ਦੇ ਪੂਰੇ ਯੂਰਪ ਨੂੰ ਦੇਖ ਲਈਏ ਤਾਂ ਯੂਰਪ ਦੇ ਵੀ ਜ਼ਿਆਦਾਤਰ ਦੇਸ਼ਾਂ ਦਾ ਇਹੀ ਹਾਲ ਆ। ਯੂਰੋਸਟੈਟ ਦੇ ਅਕੋਰਡਿੰਗ ਯੂਰਪ ਦੇ ਤਕਰੀਬਨ 1 ਕਰੋੜ ਤੇ 95 ਲੱਖ ਬੱਚੇ, ਮਤਲਬ ਕਿ ਤਕਰੀਬਨ 2 ਕਰੋੜ ਬੱਚੇ ਗਰੀਬੀ ਦੀ ਰੇਖਾ ਤੋਂ ਥੱਲੇ ਨੇ। ਤਕਰੀਬਨ ਇਸੇ ਤਰ੍ਹਾਂ ਦੇ ਹਾਲਾਤ ਉਹਨਾਂ ਦੇ ਨੇ ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਇੰਗਲੈਂਡ ਦੇ ਬੱਚਿਆਂ ਦੇ ਦੱਸੇ ਆ। ਤੇ ਪੂਰੇ ਯੂਰਪ ਦੇ ਵਿੱਚੋਂ ਸਭ ਤੋਂ ਜ਼ਿਆਦਾ ਬੁਰਾ ਹਾਲ ਆ ਇਹਨਾਂ ਕੰਮਾਂ ਦੇ ਵਿੱਚ ਬੁਲਗਾਰੀਆ ਦਾ 35.1% ਦੇ ਨਾਲ। ਦੂਸਰੇ ਨੰਬਰ ਦੇ ਉੱਪਰ ਆਉਂਦਾ ਸਪੇਨ, ਜਿੱਥੇ 34.6% ਬੱਚੇ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਆ। ਉਸ ਤੋਂ ਬਾਅਦ ਰੋਮਾਨੀਆ 33.8% ਦੇ ਨਾਲ। ਤੇ ਸਭ ਤੋਂ ਘੱਟ ਕਿਹੜੇ ਕੰਟਰੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ, ਜਿੱਥੇ ਅੱਜ ਕੱਲ੍ਹ ਆਪਣੇ ਪੰਜਾਬੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਾ ਰਹੇ ਆ, ਉਹ ਕੰਟਰੀ ਹੈ ਸਾਈਪਰਸ, 14.8%। ਪਰ ਸਭ ਤੋਂ ਘੱਟ ਵਾਲਾ ਕੰਟਰੀ ਹੈ ਸਲੋਵੇਨੀਆ, ਸਿਰਫ 11.8% ਦੇ ਨਾਲ। ਤਾਂ ਇਹ ਸੀਗੇ ਕੁਝ ਅੰਕੜੇ, ਇਹ ਸੀਗੀ ਕੁਝ ajeebo gareeb ਜਾਣਕਾਰੀ ਜਿਹਨੇ ਕਿ ਪਹਿਲਾਂ ਮੈਨੂੰ ਵੀ ਹੈਰਾਨ ਕੀਤਾ, ਪਰ ਹੁਣ ਜੇ ਤੁਸੀਂ ਇਹ ਵੀਡੀਓ ਪੂਰਾ ਦੇਖਿਆ ਹੋ ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਕੁਝ ਹੱਦ ਤੱਕ ਹੈਰਾਨ ਜ਼ਰੂਰ ਕਰੂਗੀ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।